ਅਸੀਂ ਲੰਮੇ ਦਾ ਤੋਂ ਲੜਾਈ ਸੰਘਰਸ਼ ਇਹਨਾਂ ਦੋਨੇ ਬਾਰਡਰਾਂ ਦੇ ਉੱਤੇ ਬਹਿ ਕੇ ਹੋਰ ਤਿੱਖਾ ਕਰਾਂਗੇ। ਅਸੀਂ ਬਾਰਡਰਾਂ ਦੀ ਗਿਣਤੀ ਵਧਾਉਣ ਦਾ ਫੈਸਲਾ ਕੀਤਾ ਹੈਗਾ ਕਿ ਜਿਸ ਤਰ੍ਹਾਂ ਦੋ ਖਨੌਰੀ ਤੇ ਸੰਭੂ ਬਾਰਡਰ ਤੇ ਕਿਸਾਨ ਡਟੇ ਹੋਏ ਐ, ਇਸੇ ਤਰ੍ਹਾਂ ਹੀ ਅਸੀਂ ਦੇਸ਼ ਦੇ ਕਿਸਾਨਾਂ ਨੂੰ ਅਪੀਲ ਕਰਾਂਗੇ ਕਿ ਜਿਹੜੇ ਹੋਰ ਦਿੱਲੀ ਨੂੰ ਆਉਂਦੇ ਰਸਤੇ ਐ, ਬਾਰਡਰ ਹੈ, ਉਹਨੂੰ ਵਧਾਉਣ ਦਾ ਫੈਸਲਾ ਲਿਆ ਹੈਗਾ। ਜਿਹੜਾ ਭੋਗ ਸਮਾਗਮ ਹੈ ਸ਼ੁਭਕਰਨ ਸਿੰਘ ਦਾ, ਉਸ ਤੋਂ ਬਾਅਦ ਡੱਬਵਾਲੀ ਬਾਰਡਰ ਤੋਂ ਅਸੀਂ ਬਾਰਡਰਾਂ ਦੇ ਵਿੱਚ ਵਾਧਾ ਕਰਨ ਦਾ ਫੈਸਲਾ ਕੀਤਾ ਹੈਗਾ। ਉਸ ਦਿਨ ਵੱਡਾ ਇਕੱਠ, ਜਿਹੜਾ ਤੁਸੀਂ ਕਹਿ ਸਕਦੇ ਹੋ ਕਿ ਹਜ਼ਾਰਾਂ ਲੱਖਾਂ ਤੱਕ ਵੀ ਇਕੱਠ ਹੋ ਜਾ ਸਕਦਾ ਹੈ, ਉਹ ਵੱਡੇ ਇਕੱਠ 'ਚ ਦੇਸ਼ ਦੇ ਲੋਕਾਂ ਨੂੰ ਅਪੀਲ ਕਰਾਂਗੇ ਕਿ ਤਕੜੇ ਹੋਵੋ। ਇਸ ਤਰ੍ਹਾਂ ਅੱਜ ਦੀ ਪ੍ਰੈਸ ਕਾਨਫਰੰਸ ਦੀ ਗੱਲ ਹੈਗੀ ਹੈ, ਵਿਸ਼ੇਸ਼ ਤੌਰ ਤੇ ਅੱਜ ਦਾ ਮੁੱਖ ਏਜੰਡੇ ਦੇ ਤੌਰ ਤੇ ਆਪਾਂ ਗੱਲ ਕਰੀਏ, ਦੋਨੇ ਕਿਸਾਨ ਮਜ਼ਦੂਰ ਮੋਰਚੇ ਦੇ ਵੱਲੋਂ, ਐਸਕੇਐਮ ਗੈਰ ਰਾਜਨੀਤਿਕ ਵੱਲੋਂ ਕਾਫੀ ਲੰਮੀਆਂ ਚੌੜੀਆਂ ਮੀਟਿੰਗਾਂ ਕਰਨ ਤੋਂ ਬਾਅਦ, ਕਿਉਂਕਿ ਜਿਸ ਤਰ੍ਹਾਂ ਦਾ ਸਾਡੇ ਉੱਤੇ ਇੱਕ ਉਹ ਦਿਨ ਤੇ ਦੌਰ ਚੱਲ ਰਿਹਾ ਸੀ, ਜਾਣੀ ਅਸੀਂ ਲਗਾਤਾਰ ਸਦਮੇ ਦੇ ਨਾਲ ਸਾਰੇ ਜੂਝ ਰਹੇ ਸੀ। ਸਾਡਾ ਨੌਜਵਾਨ ਸ਼ੁਭਕਰਨ ਸਿੰਘ, ਜਿਨ੍ਹਾਂ ਦੀ ਸਰਕਾਰ ਦੀ ਗੋਲੀ ਦੇ ਨਾਲ ਮੌਤ ਹੋ ਗਈ ਸੀ ਤੇ ਅਸੀਂ ਲਗਾਤਾਰ ਉਸ ਜ਼ਬਰ ਨੂੰ ਝੱਲ ਰਹੇ ਸੀ, ਉਹਨਾਂ ਦੀ ਲਗਾਤਾਰ ਡੈੱਡ ਬੋਡੀ ਹਫ਼ਤਾ ਭਰ ਹਸਪਤਾਲ ਦੇ ਵਿੱਚ ਮੋਰਚਰੀ ਦੇ ਵਿੱਚ ਪਈ ਰਹੀ। ਸੋ ਉਹਨਾਂ ਦਾ ਕੱਲ੍ਹ ਸੰਸਕਾਰ ਸੀ। ਸੰਸਕਾਰ ਤੋਂ ਬਾਅਦ ਤਿੰਨ ਤਰੀਕ ਦਾ ਭੋਗ ਸਮਾਗਮ ਜਿਹੜਾ ਰੱਖਿਆ ਹੈਗਾ, ਉਸ ਕਰਕੇ ਸਾਰੀਆਂ ਲੀਡਰਸ਼ਿਪ ਤੇ ਵਜਨ ਤੇ ਜ਼ਿੰਮੇਵਾਰੀਆਂ ਜਿਹੜੀਆਂ ਵਧੀਆਂ ਹੋਈਆਂ ਸੀ। ਇਸ ਜ਼ਿੰਮੇਵਾਰੀਆਂ ਦੇ ਬਾਵਜੂਦ ਅਸੀਂ ਨੇ ਫਿਰ ਵੀ ਵਿਚਾਰ ਚਰਚਾ ਕਰਕੇ ਅੱਜ ਸਾਰਿਆਂ ਨਾਲ, ਥੱਲੇ ਤੱਕ ਲੋਕਾਂ ਨਾਲ ਜਿਹੜਾ ਰਾਬਤਾ ਕਰਨ ਤੋਂ ਬਾਅਦ ਜਿਹੜੀ ਵਿਚਾਰ ਚਰਚਾ ਸਿੱਟਾ ਕੱਢ ਕੇ ਇਹ ਸਿੱਟੇ ਤੇ ਪੁੱਜਿਆ, ਕਿਉਂਕਿ ਬੜੀ ਬੇਸਬਰੀ ਦੇ ਨਾਲ ਉਡੀਕ ਸੀ ਦੋਨੇ ਮੋਰਚੇ ਜਿਹੜੇ ਲੱਗੇ ਹੋਏ ਐ ਦੋਨੇ ਬਾਰਡਰਾਂ ਤੇ, ਭਾਵੇਂ ਸੰਭੂ ਤੇ ਕਿਸਾਨ ਬੈਠੇ ਆ, ਭਾਵੇਂ ਖਨੌਰੀ ਬੈਠੇ ਆ, ਭਾਵੇਂ ਵੱਖ-ਵੱਖ ਧਰਨਿਆਂ ਤੇ ਇਸ ਅੰਦੋਲਨ ਨਾਲ ਜੁੜੇ ਲੋਕ ਸੀ ਜਿਹੜੇ ਉਹ ਬੇਸਬਰੀ ਦੇ ਨਾਲ ਉਡੀਕ ਕਰ ਰਹੇ ਸੀ ਕਿ ਅਗਲੇ ਪ੍ਰੋਗਰਾਮਾਂ ਦਾ ਕੀ ਐਲਾਨ ਹੋਵੇਗਾ, ਤੇ ਵਾਰ-ਵਾਰ ਪ੍ਰੈਸ ਵਾਲੇ ਵੀ ਸਾਨੂੰ ਸਵਾਲ ਕਰ ਰਹੇ ਸੀ। ਸੋ ਕਾਫੀ ਚਰਚਾ ਤੋਂ ਬਾਅਦ ਅਸੀਂ ਇਸ ਸਿੱਟੇ ਤੇ ਪੁੱਜੇ ਹਾਂ ਕਿ kendra sarkar ਦਾ ਜਿਹੜਾ ਜ਼ਬਰ ਹੈ, ਉਹ ਜ਼ਬਰ ਇੱਕ ਹੁੰਦਾ ਹੈ ਕੋਈ ਅੱਥਰੂ ਗੈਸ ਦੇ ਗੋਲੇ ਛੱਡ ਤੇ ਕੋਈ ਹਲਕੀ ਫੁਲਕੀ ਲਾਠੀ ਚਾਰਜ ਹੋ ਗਿਆ, ਪਰ ਇਸ ਤਰ੍ਹਾਂ ਦਾ ਜ਼ਬਰ ਦੇਖਣ ਨੂੰ ਮਿਲਿਆ ਕਿ ਸਾਡੇ ਮੁੰਡਿਆਂ ਨੂੰ, ਨੌਜਵਾਨਾਂ ਨੂੰ ਗੋਲੀਆਂ ਦੇ ਨਾਲ ਸ਼ਹੀਦ ਕਰਨਾ ਤੇ ਇਸ ਤਰ੍ਹਾਂ ਦੀ ਜ਼ਹਿਰੀਲੀ ਗੈਸ ਜਿਹਦੇ ਨਾਲ ਹਾਰਟ ਅਟੈਕ ਵਰਗੀਆਂ ਸਮੱਸਿਆਵਾਂ ਸਾਡੇ ਇਹ ਕਿਸਾਨ ਭਰਾਵਾਂ ਨੂੰ ਬਾਰਡਰਾਂ ਤੇ ਬੈਠਿਆਂ ਨੂੰ ਦੇਖਣ ਨੂੰ ਮਿਲੀਆਂ, ਜਿਨ੍ਹਾਂ ਦੇ ਨਾਲ ਮੌਤਾਂ ਹੋਈਆਂ। ਇਸ ਤਰ੍ਹਾਂ ਦੇ ਜ਼ਬਰ ਨੂੰ ਰੋਕਣ ਲਈ ਤੇ ਸਰਕਾਰ ਦੇ ਉਸ ਇਹ ਜਬਰੀ ਹੱਲੇ ਨੂੰ ਪੁੱਠਾ ਮੋੜਨ ਲਈ ਅਸੀਂ ਫੈਸਲਾ ਲਿਆ ਕਿ ਅਸੀਂ ਉਦੋਂ ਦਿੱਲੀ ਜਾਵਾਂਗੇ ਜਦੋਂ ਸਰਕਾਰ ਇਸ ਜ਼ਬਰ ਤੋਂ ਵਾਪਸ ਮੁੜੂਗੀ। ਇਸ ਜ਼ਬਰ ਤੋਂ ਵਾਪਸ ਮੋੜਨ ਲਈ ਅਸੀਂ ਲੰਮੇ ਦਾ ਤੋਂ ਲੜਾਈ ਸੰਘਰਸ਼ ਇਹਨਾਂ ਦੋਨੇ ਬਾਰਡਰਾਂ ਦੇ ਉੱਤੇ ਬਹਿ ਕੇ ਹੋਰ ਤਿੱਖਾ ਕਰਾਂਗੇ, ਇਹ ਫੈਸਲਾ ਕੀਤਾ ਹੈਗਾ। ਇਸ ਤਿੱਖਾ ਸੰਘਰਸ਼ ਕਰਨ ਦੇ ਐਲਾਨ ਵਜੋਂ ਪਹਿਲਾ ਜਿਹੜਾ ਐਲਾਨ ਅੱਜ ਦੀ ਅਸੀਂ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਕਰਨ ਜਾ ਰਹੇ ਹਾਂ, ਅਸੀਂ ਬਾਰਡਰਾਂ ਦੀ ਗਿਣਤੀ ਵਧਾਉਣ ਦਾ ਫੈਸਲਾ ਕੀਤਾ ਹੈਗਾ ਕਿ ਜਿਸ ਤਰ੍ਹਾਂ ਦੋ ਖਨੌਰੀ ਤੇ ਸੰਭੂ ਬਾਰਡਰ ਤੇ ਕਿਸਾਨ ਡਟੇ ਹੋਏ ਹੈ, ਇਸੇ ਤਰ੍ਹਾਂ ਹੀ ਅਸੀਂ ਦੇਸ਼ ਦੇ ਕਿਸਾਨਾਂ ਨੂੰ ਅਪੀਲ ਕਰਾਂਗੇ ਕਿ ਜਿਹੜੇ ਹੋਰ ਦਿੱਲੀ ਨੂੰ ਆਉਂਦੇ ਰਸਤੇ ਹੈ, ਬਾਰਡਰ ਹੈ, ਉਹਨੂੰ ਵਧਾਉਣ ਦਾ ਫੈਸਲਾ ਲਿਆ ਹੈਗਾ ਦੋਨੋਂ ਮੋਰਚਿਆਂ ਨੇ। ਉਹਦੇ ਵਿੱਚੋਂ ਸਭ ਤੋਂ ਪਹਿਲਾਂ ਅਸੀਂ ਤਿੰਨ ਤਰੀਕ ਨੂੰ ਜਿਹੜਾ ਭੋਗ ਸਮਾਗਮ ਹੈ ਸ਼ੁਭਕਰਨ ਸਿੰਘ ਦਾ, ਉਸ ਤੋਂ ਬਾਅਦ ਡੱਬਵਾਲੀ ਬਾਰਡਰ ਤੋਂ ਅਸੀਂ ਬਾਰਡਰਾਂ ਦੇ ਵਿੱਚ ਵਾਧਾ ਕਰਨ ਦਾ ਫੈਸਲਾ ਕੀਤਾ ਹੈਗਾ, ਜਿਹ 'ਚ ਵੱਡੀ ਗਿਣਤੀ ਕਿਸਾਨ ਨੇ ਜਿਹੜੇ ਉਹ ਉਹਨਾਂ ਬਾਰਡਰਾਂ ਤੇ, ਜਿਵੇਂ ਇੱਥੇ ਕਿਸਾਨ ਬੈਠੇ ਆ, ਉੱਥੇ ਜੇ ਸਰਕਾਰ ਉਹਨਾਂ ਨੂੰ ਰੋਕੂਗੀ ਤਾਂ ਉੱਥੇ ਰੋਕਣਗੇ। ਫੈਸਲਾ ਜਦੋਂ ਅਗਲਾ ਕੋਈ ਐਲਾਨ ਹੋਊਗਾ ਤਾਂ ਉਹ ਇੱਕੋ ਦਮ ਸਾਰੇ ਥਾਵਾਂ ਤੋਂ ਹੋ ਸਕਦਾ ਹੈ, ਇਹ ਗੱਲ ਹੈਗੀ ਹੈ। ਦੂਜਾ ਜਿਹੜਾ ਹੋਰ ਕਈ ਪ੍ਰੋਗਰਾਮ ਲੈ ਕੇ ਹੈ, ਇਕੱਲੇ ਇਸ ਇਸ ਪ੍ਰੋਗਰਾਮਾਂ ਤੱਕ ਅਸੀਂ ਸੀਮਿਤ ਨਹੀਂ, ਉਹਨਾਂ ਪ੍ਰੋਗਰਾਮਾਂ ਦਾ ਅਸੀਂ ਵਿਸ਼ੇਸ਼ ਤੌਰ ਤੇ ਐਲਾਨ ਸਾਡੇ ਉਸ ਸ਼ਹੀਦ ਸ਼ੁਭਕਰਨ ਦੇ ਭੋਗ ਸਮਾਗਮ ਦੇ ਉੱਤੇ ਅਹਿਦ ਲੈ ਕੇ ਕਿ ਜਿਹੜੀਆਂ ਮੰਗਾਂ ਤੇ ਜਿਹੜੇ ਮਸਲਿਆਂ ਖਾਤਰ ਸ਼ੁਭਕਰਨ ਸਾਥੋਂ ਸਾਡੀਆਂ ਰਾਜ ਕਰਦੀਆਂ ਸਰਕਾਰਾਂ ਨੇ ਖੋਹ ਲਿਆ, ਉਹਦੇ ਤੱਕ ਅਸੀਂ ਕਿੱਡੀ ਲੰਬੀ ਲੜਾਈ ਲੜਨ ਲਈ ਤਿਆਰ ਬਰ ਤਿਆਰ ਹਾਂ। ਉੱਥੇ ਤੱਕ ਜਾਵਾਂਗੇ ਜਦੋਂ ਤੱਕ ਸਾਡੀਆਂ ਮੰਗਾਂ ਤੇ ਮਸਲੇ ਪੂਰੇ ਨਹੀਂ ਹੋ ਜਾਂਦੇ। ਉਸ ਦਿਨ ਵੱਡਾ ਇਕੱਠ ਜਿਹੜਾ ਤੁਸੀਂ ਕਹਿ ਸਕਦੇ ਹੋ ਕਿ ਹਜ਼ਾਰਾਂ ਲੱਖਾਂ ਤੱਕ ਵੀ ਇਕੱਠ ਹੋ ਜਾ ਸਕਦਾ ਹੈ, ਉਹ ਵੱਡੇ ਇਕੱਠ 'ਚ ਦੇਸ਼ ਦੇ ਲੋਕਾਂ ਨੂੰ ਅਪੀਲ ਕਰਾਂਗੇ ਕਿ ਤਕੜੇ ਹੋਵੋ। ਇਹ ਸਰਕਾਰ ਦਾ ਜਵਾਬ ਜਿਹੜਾ ਸਾਡੇ ਤੇ ਜ਼ਬਰ ਢਾਲਿਆ ਉਹ ਵੀ, ਤੇ ਜਿਹੜਾ ਲੰਬੇ ਸਮੇਂ ਤੋਂ ਸਾਡੇ ਦੇਸ਼ ਦੀ ਕਿਸਾਨੀ ਆਰਥਿਕ ਸੰਕਟਾਂ ਦੇ ਨਾਲ ਜੂਝ ਰਹੀ ਹੈ, ਇਹ ਗੰਭੀਰ ਸੰਕਟਾਂ ਚੋਂ ਨਿਕਲਣ ਲਈ ਇਕਜੁੱਟ ਹੋ ਕੇ ਵੱਡਾ ਹੰਭਲਾ ਮਾਰਨ ਦੇ ਐਲਾਨ ਉੱਥੋਂ ਹੋਣਗੇ। ਉਹ ਇਸ ਤਰ੍ਹਾਂ ਦੇ ਐਲਾਨ ਹੋਣਗੇ, ਸਰਕਾਰ ਨੂੰ ਸਾਡੀਆਂ ਮੰਗਾਂ ਮਨਾਉਣ ਲਈ ਅਸੀਂ ਮਜਬੂਰ ਕਰਾਂਗੇ।
ਇੱਕ
ਬਲਦੇਵ ਜੀ ਰਾਜ।
ਕੱਲ੍ਹ ਨੌਜਵਾਨਾਂ ਦਾ ਵੱਡਾ ਜਥਾ ਤੇ ਪੰਜਾਬੀ ਕਲਾਕਾਰ ਜਿਨ੍ਹਾਂ ਨੇ ਆਪਣੇ ਪਿਛਲੇ ਦਿੱਲੀ ਮੋਰਚੇ ਦੇ ਵਿੱਚ ਵੀ ਆਪਾਂ ਨੂੰ ਬਹੁਤ ਸਹਿਯੋਗ ਦਿੱਤਾ ਸੀ, ਉਹ ਚੰਡੀਗੜ੍ਹ ਤੋਂ ਚੱਲ ਕੇ, ਮੋਹਾਲੀ ਤੋਂ ਚੱਲ ਕੇ ਕੱਲ੍ਹ ਬਹੁਤ ਵੱਡੇ ਪੱਧਰ ਤੇ ਇੱਥੇ ਆਪਣੇ ਮੋਰਚੇ 'ਚ ਪਹੁੰਚ ਰਹੇ ਆ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਅਗਲੀ ਗੱਲ ਇਹ ਵੀ ਇਹ ਬਾਰਡਰ ਖੋਲ੍ਹਣ ਵਾਲਾ ਜਿਹੜਾ ਉਹ ਡੱਬਵਾਲੀ ਤੋਂ ਤੋਂ ਸਿਰਫ ਸ਼ੁਰੂਆਤ ਕਰ ਰਹੇ ਹਾਂ ਅਸੀਂ। ਉਸ ਤੋਂ ਅਗਾਂਹ ਵੱਖ-ਵੱਖ ਸੂਬਿਆਂ ਦੇ ਵਿੱਚੋਂ ਲਗਾਤਾਰ ਸਾਡੀ ਗੱਲਬਾਤ ਜਾਰੀ ਹੈ। ਜਿਵੇਂ ਪਿਛਲੇ ਅੰਦੋਲਨ ਦੇ ਵਿੱਚ ਆਪਾਂ ਕਈ ਬਾਰਡਰਾਂ ਤੇ ਬੈਠੇ ਸੀ, ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖੋਗੇ ਇਹ ਜਿਹੜੇ ਬਾਰਡਰਾਂ ਦੀ ਗਿਣਤੀ ਆ ਹੋਰ ਵਧੂਗੀ।
ਸੋ ਘੋਲ ਲਗਾਤਾਰ ਆਪਣਾ ਫੈਲ ਰਿਹਾ ਵਾ ਤੇ ਚੜ੍ਹਦੀ ਕਲਾ 'ਚ ਆ। ਉਮੀਦ ਕਰਦੇ ਆ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਬਾਰਡਰਾਂ ਦੀ ਗਿਣਤੀ ਵੀ ਦੁੱਗਣੀ ਤਿੱਗਣੀ ਹੋ ਜਾਊਗੀ ਤੇ ਜਿਹੜੇ ਆਪਣੇ ਇੱਥੇ ਘੋਲਾਂ ਦੇ ਉੱਤੇ ਜਿਹੜੀ ਗਿਣਤੀ ਆ ਜਿਹੜੀ ਬੈਠੀ ਆ, ਕਿਉਂਕਿ ਬੀਬੀਆਂ ਔਰਤਾਂ ਪਿੱਛੋਂ ਆਪਾਂ ਨੂੰ ਲਗਾਤਾਰ ਕਹਿ ਰਹੀਆਂ ਵੀ ਅਸੀਂ ਆਉਣਾ ਚਾਹੁੰਦੀਆਂ ਵਾ ਮੋਰਚਿਆਂ ਦੇ ਉੱਤੇ, ਜਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਬੜਾ ਵਧੀਆ, ਜਿਵੇਂ ਪਹਿਲਾਂ ਸੰਘ ਸਿੰਘੂ ਬਾਰਡਰ ਤੇ ਬਣਿਆ ਸੀਗਾ, ਉਸੇ ਤਰ੍ਹਾਂ ਦਾ ਮਾਹੌਲ ਇੱਥੇ ਬਣ ਗਿਆ। ਸੋ ਇੱਥੇ ਵੀ ਗਿਣਤੀ ਹਜ਼ਾਰਾਂ 'ਚ ਜਾਊਗੀ ਤੇ ਖਨੌਰੀ ਵੀ ਤੇ ਡੱਬਵਾਲੀ ਵੀ, ਉੱਥੇ ਵੀ ਟਰਾਲੀਆਂ ਦੀ ਗਿਣਤੀ ਵੀ, ਆਮ ਲੋਕਾਂ ਦੀ ਗਿਣਤੀ ਵੀ, ਆਂਢ ਗੁਆਂਢ ਪਿੰਡਾਂ ਵਾਲਿਆਂ ਦੀ ਵੀ, ਤੇ ਜਿਹੜੇ ਦੂਜੀਆਂ ਸਟੇਟਾਂ 'ਚ ਅਸੀਂ ਲਗਾਤਾਰ ਗੱਲਬਾਤ ਕਰ ਰਹੇ ਹਾਂ, ਉੱਥੇ ਵੀ ਇਹੋ ਜਿਹਾ ਮਾਹੌਲ ਬਣਾਵਾਂਗੇ।
ਰਣਜੀਤ ਰਾਜੂ ਜੀ,
साथियों,
ਇੱਕ ਮਿੰਟ ਜੀ,
ਉਹ ਬੋਲ ਲੈਣ ਤੇ ਫਿਰ ਸਵਾਲ ਕਰ ਲੈ ਜੀ।
साथियों, आपने देखा होगा जब भी चंडीगढ़ में सरकार से वार्ता हुई, वार्ता शाम को शुरू करते थे और रात को दो बजे तक वार्ता चलती थी।
ਬੋਲਣ ਦਿਓ।
उसका क्या उद्देश्य क्या था? भी ताकि इनकी खबर प्रेस में ना आए। और जब आपके प्रिंट मीडिया और इलेक्ट्रॉनिक मीडिया हमारे सामने खड़ा होता था और हम उसमें अनाउंस करेंगे तो कम से कम लोगों को पता चले। उसी तरीके से जब सरकार को पता था उनतीस तारीख को मोर्चे से बड़ा ऐलान होगा, तो इन्होंने एक दिन पहले रात को शुभकर्ण की एफ आई आर दर्ज कर दी। ये एक इनका षड्यंत्र था, हमारे ऐलान को डिरेल करने का इनका एक तरीका था। ये कितने तरीके अपना लें, लेकिन संघर्ष को जो डीरेल नहीं कर सकते। संघर्ष जारी है। जैसे जीरा भाई ने कहा, आने वाले दिनों में बॉर्डरों में की वृद्धि होगी। और डबवाली बॉर्डर पर मैं आपको बताना चाहता हूं, आज से आप केवल दो बॉर्डर का नाम मत लीजिए, आज से तीन बॉर्डर का नाम लेना शुरू कर दिए, शंभू, खनौरी व डबवाली। क्योंकि डबवाली पर भी किसान अपने स्तर पर डटे हुए हैं। किसान वहाँ बैठे, जसवीर सिंह भट्टी जी हमारे सिरसा के लीडर हैं, वो उनको संभाल रहे हैं, वहाँ बैठे हुए हैं। इसके आगे मैं आपके माध्यम से पूरे देश को बताना चाहता हूँ, कुछ लोग कहते हैं किसान, मजदूर, आदिवासी ते बिना मतलब से खाली फ्री घूम रहे हैं, जमीन कहीं नहीं जाएगी, जमीन यही रहेगी। मैं बताना चाहता हूं, हमारे स्टेट राजस्थान में किसान घर सोया होता है और डी आर टी ए कोर्ट के थ्रू जयपुर बैठकर ऑनलाइन नीलामी कर दी जाती है और तहसीलदार हाथों हाथ इंतकाल कर, कर, कर देता है और किसान को पता भी नहीं होता मैं जमीन का मालिक नहीं रहा। और उससे बड़ा षड्यंत्र क्या है, एक भूमाफिया है पूरा जो प्रशासन और साथ मिला हुआ है। चार करोड़ की प्रॉपर्टी, बैंक का छत्तीस लाख भुगतान करना था, सेटलमेंट करके भूमाफिया ने बैंक के साथ और डी आर टी ए कोर्ट के थ्रू पच्चीस लाख में वो जमीन दे दी, जबकि उसका डी एल सी रेट भी इससे कहीं ज्यादा था। यानी कि सर, सरकार का एक बहुत बड़ा बहुत बड़ा षड्यंत्र चल रहा है किसानों की जमीन लेने का। हम हमारी मांग क्या है, अगर वो बैंक, वो कोर्ट किसान को बुलाती, किसान को बिठाती, तो किसान भी सेटलमेंट करता, अपना घर का सोना बेचता, कोई प्लॉट बेचता, कोई दो चार बीघे जमीन बेचता। चार करोड़ की जमीन पच्चीस लाख में कभी नहीं देता। ये बहुत बड़ा षड्यंत्र षड्यंत्र देश भर में चल रहा है। इसलिए मेरा निवेदन है कि जो लोग कह रहे हैं जमीन नहीं जाएगी, जमीन तो जानी शुरू हो गई।
ਪਰਮਜੀਤ, ਪਰਮਜੀਤ ਜੀ ਹੋ ਗਿਆ।
ਉਰੇ ਆ ਜਾਓ।
ਉਰੇ ਨਹੀਂ ਦੇ
अ, मैं परमजीत सिंह, किसान मजदूर मोर्चा से। अ, जैसा कि लोंगवाल जी ने बताया कि जैसे भाई लोग बता रहे थे, हिंदी में बोलते, मैं इनका <coughs> कर देता हूँ कि तीन तारीख को, तीन मार्च को शहीद शुभकरण जी का अ, उनके घर पर ए, क्या रखे गए,
ਭੋਗ।
ਭੋਗ,
हाँ, बल्लो,
ਬੱਲੋ ਬੱਲੋ
ਅੰਤਿਮ ਅਰਦਾਸ।
हाँ, अंतिम अरदास रखे गए हैं, जिसमें दोनों मोर्चे के लोग, संयुक्त किसान मोर्चा राजनीतिक और किसान मजदूर मोर्चा के सभी पदाधिकारी और जितने भी उनके सदस्य हैं, वो सभी लोग वहाँ पर तीन तारीख को पहुँचेंगे। हमारी शहादत जो हुई है, भले सरकार उसको हमें भुलाने की कोशिश कर रही होगी, लेकिन हम शहीद शुभकरण सिंह को अमर करके रहेंगे। अमर दो मामलों में है, एक तो हम लोग पहुंच रहे हैं और साथ में उनके नाम से ही ये आंदोलन की जीत भी कहलाएगी, जो अगर हम लोग अगर जीतते हैं इसे तो जीतेंगे भी। एक चीज़ हम लोग याद दिलाना चाहते हैं कि मकान बनाने के लिए जो सरकार प्रधानमंत्री आवास योजना के तहत पैसा देता है, वो एक लाख चालीस हज़ार रुपया देते हैं और हम लोगों ने जो मजदूरों के लिए मांग रखे हैं, दो सौ मजदूरी, दो सौ दिनों की मजदूरी और सात सौ रुपया पर डे की मजदूरी, वो होता है एक लाख चालीस हज़ार। हम एक मकान तो पर डे पर ईयर बनाने के लिए दे रहे हैं। ऐसी मांग आज तक देश में किसी ने नहीं किया है। ये पहली ऐसी आंदोलन है जो हम लोग पॉलिसी को लेके किसान आंदोलित हुए हैं, नहीं तो आज तक जितने भी आंदोलन हुए हैं वो पॉलिसी थोपा जाता था, उसको वापस लेने के लिए होते थे।
ਤੂੰ ਨਹੀਂ ਬੋਲਣਾ,
इसलिए ये आंदोलन जो पंजाब और हरियाणा के कहा गया है, बहुत जल्द से मैं मध्य प्रदेश से इसको लीड करने वाला हूँ।
ਅਪੀਲ ਕਰਾ ਦਿਓ ਤਾਂ ਬਾਈ ਤੋਂ ਪਰਲੇ ਤੋਂ ਮਨਵੀਰ
ਨਹੀਂ ਬੋਲਣਾ ਜੀ।
ਹਨਾ, ਬਸ ਠੀਕ।
साथ में बिहार से भी इस आंदोलन को बहुत जल्द दिल्ली के तरफ
ਅਪੀਲ ਭੋਗ ਤੇ
ਹਾਂ, ਭੋਗ ਤੇ
पैदल या ट्रैक्टर मार्च करेंगे।
ਮੈਂ ਕਰ
ਤੂੰ ਕਰਦੇ ਉਹਨਾਂ ਦੇ ਜੱਦੀ ਪਿੰਡ ਵੱਲੋਂ ਦਾਣਾ।
इसके साथ ही तीन तारीख के बाद जो जैसा भाई ने बताया कि उनतीस तारीख को जो हमारा जो प्लान था उसको सरकार ने डिले करने के लिए, इक्कीस का जो हमारी प्लान था उसमें बातचीत के द्वारा डिले किया गया पुलिस के द्वारा। ये सारे षड्यंत्र के बावजूद भी तीन तारीख के शुभकरण सिंह जी के अंतिम अरदास के बाद हम लोग बड़ी ऐलान पे जाएंगे। उसके बाद हम ये भी बताना चाह रहे हैं कि पंजाब और हरियाणा के बाद अलग अलग राज्यों से अलग अलग जगह मोर्चे लगेंगे। जैसे अभी तीन जगह लगे हैं, खनौरी बॉर्डर पे, डब पे और यहाँ शंभू बॉर्डर पे। इसी तरह के अलग अलग राज्यों से भी मोर्चे लगना शुरू होंगे।
ਮੈਂ ਅੰਤ ਦੇ ਵਿੱਚ, ਅਖੀਰ 'ਚ, ਇੱਕ ਮਿੰਟ ਜੀ, ਮੈਂ ਤੁਹਾਡੇ ਮਾਧਿਅਮ ਰਾਹੀਂ ਪੂਰੇ ਦੇਸ਼ ਵਾਸੀਆਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਜਿਹੜਾ ਸਾਡੇ ਮੋਰਚੇ ਦਾ ਸ਼ਹੀਦ ਸ਼ੁਭਕਰਨ ਸਿੰਘ ਪਿੰਡ ਵੱਲੋਂ, ਉਹਦਾ ਵੱਲੋਂ ਪਿੰਡ ਹੈ ਬਠਿੰਡੇ ਦੇ ਵਿੱਚ, ਉੱਥੇ ਤਿੰਨ ਤਰੀਕ ਨੂੰ ਅੰਤਿਮ ਅਰਦਾਸ ਹੈ। ਸੋ ਸਾਰੇ ਹੀ ਪੂਰੇ ਭਾਰਤ ਦੇ ਨਾਗਰਿਕਾਂ ਨੂੰ ਬੇਨਤੀ ਹੈ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਤੇ ਖਾਸ ਕਰ ਪੰਜਾਬ ਹਰਿਆਣਾ ਸਾਥੀ ਜਿੰਨੇ ਲਾਗਿਓ ਆ, ਉੱਥੇ ਵੱਧ ਤੋਂ ਵੱਧ ਸ਼ਮੂਲੀਅਤ ਕਰੀਏ। ਉਹ ਸ਼ਹੀਦ ਨੂੰ ਅਸੀਂ ਸ਼ਰਧਾਂਜਲੀ ਦੇਣ ਵਾਸਤੇ ਆਖਰੀ ਅੰਤਮ ਅਰਦਾਸ 'ਚ ਸਾਰੇ ਸ਼ਾਮਲ ਹੋਈਏ। ਹੁਣ ਕਰੋ ਜੀ ਸਵਾਲ।
ਰਾਏ ਸਾਹਿਬ, ਰਾਏ ਸਾਹਿਬ,
ਡੱਬ ਡੱਬਵਾਲੀ ਤੁਸੀਂ ਹੁਣ ਦਿੱਲੀ ਮੂਵ ਕਰੋਗੇ ਜਾਂ ਤੁਹਾਡਾ ਹੁਣੇ ਫੈਸਲਾ ਕਿ ਨਹੀਂ ਕੀਤਾ ਜਾਵੇਗਾ?
ਦੇਖੋ, ਹਜੇ मैं क्लियर कट मैं मैं देखिए, ये मैं बताना चाहता हूं कि तीन तारीख को जैसे हमारे साथियों ने बताया, शुभकर्ण जी की जो अंतिम अरदास है उस पर बड़े ऐलान होंगे, तो उतना समय आप दो, दो रोज अभी कोई और ऐलान नहीं है। एक यही ऐलान है कि जो, क्योंकि हमारे कुछ साथी गए हैं डबवाली पे, अभी उसको हम मोर्चा नहीं कह सकते कि लगा पूरा, तो उस मोर्चे को पक्का करेंगे, तकड़ा करेंगे और वहाँ तीन तारीख के बाद तो यही ऐलान है। बाकी ऐलान सब अंतिम अरदास के बाद किए जाएंगे।
ਤੁਹਾਡੇ ਰਾਏ ਸਾਹਿਬ ਤੁਹਾਡੇ ਰਾਏ ਸਾਹਿਬ ਤੁਹਾਡੇ
ਰਾਏ ਸਾਹਿਬ, ਰਾਏ
ਨਹੀਂ ਨਹੀਂ
ਪ੍ਰਧਾਨ ਨੇ ਕਿਹਾ, ਤੁਹਾਡੇ ਪ੍ਰਧਾਨ ਕਹਿ ਰਹੇ ਹੁਣੀ, ਤੁਸੀਂ ਕਹਿ ਰਹੇ ਹੋ ਕਿ ਜਿੰਨਾ ਚਿਰ ਸਰਕਾਰ ਜ਼ਬਰ ਨਹੀਂ ਹਟਾਉਂਦੀ ਓਨਾ ਚਿਰ ਅਸੀਂ ਅੱਗੇ ਨਹੀਂ ਵਧਣਾ।
ਬਿਲਕੁਲ।
ਪਰ ਇਹ ਗੱਲ ਸਪਸ਼ਟ ਕਰੋ, ਉਹ ਤਾਂ ਤਿਆਰ ਬੈਠੇ ਆ, ਉਹਨਾਂ
ਤੁਸੀਂ ਦੋਨੇ ਹੁਣੇ ਦੋ
ਨਹੀਂ ਨਹੀਂ
ਨੂੰ ਤਾਂ ਜ਼ਬਰ ਨਹੀਂ ਹਟਾਉਣਾ ਹੈਗਾ, ਫਿਰ
ਸਟੇਟਮੈਂਟ ਹੈ ਤੁਹਾਡੀ,
ਨਹੀਂ ਨਹੀਂ ਨਹੀਂ
ਦੇਖ
ਇੱਥੇ ਬੈਠੇ ਰਹੋਗੇ ਤੁਸੀਂ?
ਨਹੀਂ, ਮੈਂ ਮੈਂ ਕਰਦਾ, ਇੱਕੋ ਹੀ ਇੱਕੋ ਹੀ ਹੈ।
ਦੇਖੋ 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 ਇੱਕੋ ਹੀ ਸਟੇਟਮੈਂਟ ਹੈ, ਤੁਸੀਂ ਇਹਨੂੰ ਦੋ ਨਾ ਕਰਕੇ ਵੇਖੋ। ਮੈਂ ਇੱਕੋ ਬੇਨਤੀ ਕਰਾਂ, ਅਸੀਂ ਕਿਹਾ ਕਿ ਡੱਬਵਾਲੀ ਨੂੰ ਘੇਰਾਂਗੇ, ਇਹ ਨਹੀਂ ਕਿਹਾ ਵੀ ਤੋੜ ਕੇ ਅੱਗੇ ਵਧਾਂਗੇ। ਉਹ ਅਸੀਂ ਕਿਹਾ ਵੀ ਦਿੱਲੀ ਜਾਣ ਦਾ ਪ੍ਰੋਗਰਾਮ ਸਾਡਾ ਖਤਮ ਨਹੀਂ ਹੋਇਆ। ਅਸੀਂ ਸਰਕਾਰ ਨੂੰ ਕਹਿੰਦੇ ਆ ਸਾਨੂੰ ਪੀਸਫੁਲੀ ਦਿੱਲੀ ਜਾਣ ਦੇਵੋ, ਪਰ ਅਸੀਂ ਉਹਨਾਂ ਦੇ ਕੋਲ ਗੋਲੀਆਂ ਹਥਿਆਰ ਹੈ, ਅਸੀਂ ਆਪਣੇ ਮਾਵਾਂ ਦੇ ਪੁੱਤਰ ਵੀ ਨਹੀਂ ਮਰਵਾਉਣੇ। ਇਸ ਕਰਕੇ ਅਸੀਂ ਬਿਲਕੁਲ ਪੀਸਫੁਲੀ ਉਹ ਜਿਸ ਤਰ੍ਹਾਂ ਇੱਥੇ ਹਾਲੇ ਰੁਕੇ ਹੋਏ ਆ, ਉੱਥੇ
ਹੁਣ ਉਹੀ ਸਵਾਲ ਹੈ ਕਿ
ਰਾਏ ਸਾਹਿਬ,
ਰੁਕਾਂਗੇ।
ਦੇਖੋ,
ਸਰਕਾਰ ਤਾਂ ਜ਼ਬਰ ਕਰ ਰਹੀ ਹੈ ਜੀ,
ਰਾਏ ਸਾਹਿਬ, ਤੁਸੀਂ ਕਿਹਾ ਬਾਕੀ
ਇੱਕ ਇੱਕ ਮਿੰਟ, ਇੱਕ ਮੈਂ ਕਰਦਾ।
ਸਰਕਾਰ
ਬਾਰਡਰਾਂ ਨੂੰ
ਮੈਂ ਕਰਦਾ। ਹਾਂਜੀ ਹਾਂਜੀ ਹਾਂਜੀ
ਜੀਰਾ ਸਾਹਿਬ,
ਰੋਕਾਂਗੇ, ਹੋਰ ਹੋਰ
ਹਾਂਜੀ।
ਸਰਕਾਰ ਜ਼ਬਰ ਕਰ ਰਹੀ ਹੈ, ਸਰਕਾਰ ਨੇ ਤਾਂ ਤਹਈਆ ਕੀਤਾ ਹੋਇਆ ਕਿ ਅੱਗੇ ਨਹੀਂ ਜਾਣ ਦੇਣਾ, ਤਾਂ ਤੁਸੀਂ ਨਹੀਂ ਜਾਓਗੇ ਫਿਰ
ਜਗ੍ਹਾ ਤੇ ਜਾ ਕੇ।
ਦੇਖੋ, ਸਰਕਾਰ ਨਾ ਇੱਕ ਵਰਤਾਂਤ ਸਿਰਜ ਰਹੀ ਆ ਵੀ ਇਹ ਟਰੈਕਟਰ ਟਰਾਲੀਆਂ ਛੱਡ ਕੇ ਪੈਦਲ ਆ ਜਾਣ, ਬੱਸਾਂ 'ਚ ਆ ਜਾਣ, ਟ੍ਰੇਨਾਂ 'ਚ ਆ ਜਾਣ।
ਬੱਸਾਂ 'ਚ ਆ ਜਾਣ।
ਜਦੋਂ ਕਿ ਹਕੀਕਤ ਇਹ ਆ, ਜਿਹੜੇ ਆਪਣੇ ਮੱਧ ਪ੍ਰਦੇਸ਼ 'ਚੋਂ ਜਾਂ ਰਾਜਸਥਾਨ 'ਚੋਂ ਸਾਥੀ ਆਏ ਸੀ ਟ੍ਰੇਨ ਰਾਹੀਂ, ਕਿਉਂਕਿ ਉਹਨਾਂ ਕੋਲ ਤਾਂ ਟਰੈਕਟਰ ਦਾ ਸਾਧਨ ਵੀ ਹੈ ਨਹੀਂ, ਉਹ ਵੀ ਇਹਨਾਂ ਨੇ ਗ੍ਰਿਫਤਾਰ ਕਰ ਲਏ। ਪਰ ਫਿਰ ਵੀ ਅਸੀਂ ਸਰਕਾਰ ਦਾ ਜਿਹੜਾ ਸਿਰਜਿਆ ਵਰਤਾਂਤ ਤੋੜਨ ਵਾਸਤੇ ਸਾਡੇ ਵੱਖ-ਵੱਖ ਸਟੇਟਾਂ 'ਚੋਂ ਸਾਥੀ ਚੱਲ ਰਹੇ ਆ, ਤਿੰਨ ਤੋਂ ਬਾਅਦ ਲਗਾਤਾਰ ਆਉਣੇ ਸ਼ੁਰੂ ਹੋ ਜਾਣਗੇ। ਉਹ ਤੁਸੀਂ ਦੇਖਿਆ ਜੇ ਵੀ ਇਹ ਸਰਕਾਰ ਉਹਨਾਂ ਨਾਲ ਕੀ ਵਿਵਹਾਰ ਕਰਦੀ ਆ, ਆਪਾਂ ਨੂੰ ਪਤਾ ਲੱਗ ਜਾਊਗਾ। ਜੇ ਐਲਾਨ ਅਸੀਂ ਦਿੱਲੀ ਜਾਣ ਦਾ ਕੀਤਾ ਸੀ, ਉਹ ਤੇ ਖੜੇ ਆ। ਸਿਰਫ ਇੱਥੇ ਅਸੀਂ ਰੁਕੇ ਤਾਂ ਵਾ, ਅਸੀਂ ਆਪਦੀ ਮਰਜ਼ੀ ਨਾਲ ਨਹੀਂ ਰੋਕੇ ਰੁਕੇ ਹੋਏ, ਉਹਨਾਂ ਨੇ ਰੋਕਿਆ ਹੋਇਆ ਆਪਾਂ ਨੂੰ, ਉਹਨਾਂ ਨੇ ਬੈਰੀਕੇਡ ਲਾ ਕੇ ਰੋਕਿਆ ਹੋਇਆ। ਪਰ ਜਿਹੜਾ ਉਹ ਕਹਿੰਦੇ ਆ ਵੀ ਤੁਰ ਪੈਦਲ ਆ ਜਾਓ, ਅਸੀਂ ਦੂਜੇ ਸੂਬਿਆਂ ਨੂੰ ਕਿਹਾ ਵੀ ਜਾਓ ਪੈਦਲ ਵੀ ਜਾ ਕੇ ਦੇਖੋ ਭਾਈ, ਟ੍ਰੇਨਾਂ ਤਾਂ ਵੀ ਜਾ ਕੇ ਦੇਖੋ, ਆਉਣ ਵਾਲੇ ਦਿਨਾਂ 'ਚ ਆਪਣੇ ਸਾਹਮਣੇ ਆਜੂ। ਦਿੱਲੀ ਜਾਣ ਦਾ ਐਲਾਨ ਜਿਉਂ ਦਾ ਤਿਉਂ ਵਾ। ਇਹ ਨਹੀਂਗਾ ਵੀ ਅਸੀਂ ਅੱਜ ਦਿੱਲੀ ਜਾਣ, ਜੇ ਅਸੀਂ ਦਿੱਲੀ ਜਾਣ ਦਾ ਐਲਾਨ ਪਿੱਛੇ ਲਿਆ ਹੁੰਦਾ ਫਿਰ ਦੂਜੀਆਂ ਸਟੇਟਾਂ ਤੋਂ ਕਿਉਂ ਫੈਸਲਾ ਕਰਦੇ ਵੀ ਤੁਸੀਂ ਟ੍ਰੇਨਾਂ ਤੇ ਬੱਸਾਂ ਤੇ ਜਾਓ।
ਰਾਏ ਸਾਹਿਬ, ਇੱਕ ਹੋਰ ਕਲੀਅਰ ਕਰ ਦਿਓ ਗੱਲ।
ਰਾਏ ਸਾਹਿਬ, ਸਵਾਲ ਇਹ ਹੈ ਕਿ ਹੁਣ ਤੁਸੀਂ ਐਲਾਨ ਕਰਤਾ ਕਿ ਵੱਖ-ਵੱਖ ਬਾਰਡਰਾਂ ਦੇ ਉੱਪਰ ਜਾਣਾ ਹੈ ਲੋਕਾਂ ਨੂੰ ਲੈ ਕੇ, ਕੀ ਤੁਸੀਂ ਪੰਜਾਬ ਦੇ ਲੋਕਾਂ ਦਾ ਸੋਚਿਆ, ਕੀ ਪੰਜਾਬ ਦੇ ਵਪਾਰੀਆਂ ਦਾ ਸੋਚਿਆ ਕਿ ਕੀ ਬਣੂਗਾ?
ਇਹਨੂੰ ਮੈਂ ਮੈਂ ਦਿੰਦਾ ਜਵਾਬ, ਕਰੋ।
ਪੰਜਾਬ ਦੇ ਵਪਾਰੀ ਤਾਂ ਪਹਿਲਾਂ ਹੀ ਮਰ ਰਹੇ, ਤਰਾਹ ਤਰਾਹ ਕਰ ਰਹੇ ਹੈਗੇ, ਦੋ ਬਾਰਡਰ ਪਹਿਲਾਂ ਤੁਸੀਂ ਰੋਕ ਕੇ ਬੈਠੇ ਹੋ।
ਅਸੀਂ ਅਸੀਂ ਮੈਂ ਬੇਨਤੀ ਕਰਾਂ, ਬਿਲਕੁਲ ਕੋਈ ਬਾਰਡਰ ਅਸੀਂ ਨਹੀਂ ਰੋਕਿਆ ਹੋਇਆ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਹਾਂ, ਅਸੀਂ ਤਾਂ ਬਾਰਡਰ ਬਿਲਕੁਲ ਅਸੀਂ ਪੀਸਫੁਲੀ ਆ, ਦੇਖੋ ਧੁਰ ਤੱਕ ਬਾਰਡਰ ਤੱਕ ਗੱਡੀਆਂ ਆਉਣੀਆਂ ਨੇ, ਪਰ ਇਹ ਬਾਰਡਰ ਰੋਕੇ ਹੋਏ ਨੇ ਭਾਰਤ ਸਰਕਾਰ ਨੇ। ਅਸੀਂ ਕਹਿੰਦੇ ਸਾਨੂੰ ਪੀਸਫੁਲੀ ਦਿੱਲੀ ਜਾਣ ਦਿਓ, ਅਸੀਂ ਆਪਣੀ ਰਾਜਧਾਨੀ ਜਾਣਾ ਚਾਹੁੰਦੇ ਹਾਂ। ਤੇ ਫਿਰ ਇਹ ਸਾਡੇ ਤੇ ਇਲਜ਼ਾਮ ਲਾਉਣਾ ਇਹ ਸਰਕਾਰ ਦਾ ਕੰਮ ਹੈ ਵੀ ਕਿਸਾਨਾਂ ਨੂੰ ਬਦਨਾਮ ਕਰੋ। ਅਸੀਂ ਕਿਤੇ ਵੀ ਬਾਰਡਰ ਨਹੀਂ ਰੋਕਿਆ ਹੋਇਆ, ਕਲੀਅਰ ਕੱਟ ਹੈ। ਇਹ ਭਾਰਤ ਸਰਕਾਰ ਨੇ ਔਰ ਹਰਿਆਣਾ ਸਰਕਾਰ ਨੇ ਰਲ ਕੇ ਰੋਕੇ ਹੋਏ ਆ,
ਰਾਏ ਸਾਹਿਬ, ਰਾਏ ਸਾਹਿਬ, ਉਹ ਕਹਿ ਰਹੇ ਕਿ ਪੈਦਲ ਆ ਜਾਓ, ਬੱਸਾਂ 'ਚ ਆ ਜਾਓ। ਤੁਹਾਨੂੰ ਦਿੱ- ਦਿੱਕਤ ਕੀ ਬੱਸਾਂ ਤੇ ਜਾਣ ਦੀ, ਪੈਦਲ ਜਾਣ ਦੀ ਦਿੱਕਤ ਕੀ, ਜੇਕਰ ਤੁਸੀਂ ਦਿੱਲੀ ਜਾਣਾ ਤਾਂ?
ਦੇਖੋ, ਦਿੱਕਤ ਸਾਨੂੰ ਨਹੀਂ, ਦਿੱਕਤ ਸਰਕਾਰ ਨੂੰ ਹੈ। ਜਿੰਨੇ ਵੱਖ-ਵੱਖ ਰਾਜਾਂ ਦੇ ਵਿੱਚੋਂ ਕਾਫਲੇ ਆਏ ਨੇ, ਉਹਨਾਂ ਨੇ ਅਰੈਸਟ ਕੀਤੇ, ਗ੍ਰਿਫਤਾਰ ਕੀਤੇ, ਪੈਦਲ ਵਾਲਿਆਂ ਨੂੰ ਜਾਣ ਹੀ ਨਹੀਂ ਦੇ ਰਹੇ।
ਆਉਣ ਨਹੀਂ ਦਿੱਤੇ।
ਇਹ ਤਾਂ ਇੱਕ ਨੈਰੇਟਿਵ ਐਵੇਂ ਪੇਸ਼ ਕੀਤਾ ਜਾ ਰਿਹਾ ਹੈ। ਇੱਥੋਂ ਆਪਣੇ ਕੋਲੋਂ ਜਦੋਂ ਜਿਹੜੀ ਜਾਣਕਾਰੀ ਹੈ, ਤਿੰਨ ਚਾਰ ਰਾਜਾਂ ਦੇ ਵਿੱਚੋਂ ਕਿਸਾਨ ਜਿਹੜੇ ਚੱਲੇ, ਹੋਰ ਵੀ ਆਉਂਦੇ ਦਿਨਾਂ, ਜਿਵੇਂ ਹੁਣ ਬਾਰਡਰਾਂ ਤੇ ਕਿਸਾਨਾਂ ਨੂੰ ਆਉਣ ਲਈ ਅਸੀਂ ਨੇ ਸੱਦਾ ਦਿੱਤਾ ਹੈ ਕਿ ਬਾਰਡਰ ਵਧਾਉਣ ਦਾ ਫੈਸਲਾ ਹੈ।
ਇਹ ਜੰਮੂ ਵਾਲਿਆਂ ਨੂੰ ਫੜਿਆ ਸੀ, ਉਹ ਕਹਿੰਦਾ ਸੀ ਮੁੰਡਾ ਜੰਮੂ ਤੇ ਸ਼੍ਰੀਨਗਰ ਵਾਲਾ ਕਸ਼ਮੀਰ ਵਾਲਾ ਨਾ।
ਸਾਰਿਆਂ ਜਿੰਨਾ ਕਿਸਾਨਾਂ ਕੋਲੇ ਕੋਈ ਸੁਵਿਧਾ ਹੈਗੀ ਹੈ ਇਸ ਤਰ੍ਹਾਂ ਦੀ, ਕੋਈ ਟਰੈਕਟਰ ਲਿਜਾ ਸਕਦਾ, ਉਹ ਟਰੈਕਟਰ ਤੇ ਆਊਗਾ ਉਹ, ਕਿਉਂਕਿ ਆਪਦਾ ਸਾਜੋ ਸਮਾਨ ਲੈ ਕੇ ਜਾਣਾ, ਰੋਟੀ ਪਾਣੀ ਲੈ ਕੇ ਜਾਣਾ, ਰਹਿਣ ਬਸੇਰਾ ਲੈ ਕੇ ਜਾਣਾ, ਇਹਦੇ 'ਚ ਦਿੱਕਤ ਕੀ ਹੈ? ਪਹਿਲਾਂ ਵੀ ਤਾਂ ਦਿੱਲੀ ਦੀਆਂ ਬਰੂਹਾਂ ਦੇ ਨੇੜੇ ਮੋਰਚਾ ਲੱਗੀ ਸੀ। ਮਤਲਬ ਸਰਕਾਰ ਇਹ ਜਿੱਦ ਇੱਕ ਸਿਰਫ ਜਿੱਦ ਇਸ ਕਰਕੇ ਪੁਗਾ ਰਹੀ ਹੈ, ਜਿਵੇਂ ਤੁਸੀਂ ਦੇਖਿਆ ਵੀ ਅਸੀਂ ਨੇ ਕਿਸੇ ਨੂੰ ਆਪਦੀ ਮਰਜ਼ੀ ਤੋਂ ਬਿਨਾਂ ਇਜਾਜ਼ਤ ਨਹੀਂ ਦੇਣੀ। ਦੇਖੋ, ਸੜਕਾਂ ਤਾਂ ਅੱਠ ਦਿਨ ਪਹਿਲਾਂ ਹੀ ਬੰਦ ਕਰਤੀਆਂ, ਉਦੋਂ ਕਿਸੇ ਨੇ ਕਿਹਾ ਵੀ ਕਿਸਾਨਾਂ ਨੂੰ ਜਾਣ ਲਈ ਆਹ ਰਸਤੇ ਅਸੀਂ ਨੇ ਖੁੱਲੇ ਰੱਖਤੇ, ਇੱਥੋਂ ਦੀ ਕਿਸਾਨ ਆ ਸਕਦੇ ਆ, ਜਿਹੜੇ ਤੁਰ ਕੇ ਆਉਣਾ ਚਾਹੁੰਦੇ ਨੇ। ਅੱਜ ਨੈਰੇਟਿਵ ਸਿਰਜਿਆ ਜਾ ਰਿਹਾ, ਅਸੀਂ ਇਹਨੂੰ ਠੀਕ ਨਹੀਂ ਸਮਝਦੇ, ਇਹ ਦੋਗਲੀ ਨੀਤੀ ਹੈ।
ਮੈਂ ਇੱਕ ਮਿੰਟ, ਇੱਕ ਤੀਹ ਸੈਕਿੰਡ ਸਿਰਫ ਜੋੜਦਾ ਨਾਲ। ਅੱਜ ਮੀਟਿੰਗ ਦੇ ਵਿੱਚ ਸਾਡੇ ਕੁਝ ਸਾਥੀ ਆਏ ਸਨ, ਕਲੀਅਰ ਕੱਟ ਉਹਨਾਂ ਨੇ ਦੱਸਿਆ ਕਿ ਕਸ਼ਮੀਰ ਤੋਂ ਇੱਕ ਜਥਾ ਚੱਲਿਆ ਸੀ ਅੱਜ, ਜਿਹੜਾ ਕਿ ਉੱਥੇ ਪੁਲਿਸ ਨੇ ਰੋਕ ਲਿਆ ਔਰ ਉਹ ਬੱਸ ਰਾਹੀਂ ਟ੍ਰੇਨ ਰਾਹੀਂ ਆਉਣਾ ਚਾਹੁੰਦੇ ਸਨ। ਉਹਨਾਂ ਨੂੰ ਜਦੋਂ ਰੋਕ ਲਿਆ ਤਾਂ ਰੋਕ ਕੇ ਇੱਥੇ ਤੱਕ ਧਮਕਾਇਆ ਜਾ ਰਿਹਾ ਕਿ ਜੇਕਰ ਤੁਸੀਂ ਮੋਰਚੇ 'ਚ ਗਏ ਤੇ ਤੁਹਾਨੂੰ ਅੱਤਵਾਦੀ ਬਣਾ ਕੇ ਘੋਸ਼ਿਤ ਕਰਕੇ ਜੇਲ੍ਹਾਂ 'ਚ ਧੱਕਾਂਗੇ, ਨਹੀਂ ਤੇ ਵਾਪਸ ਘਰਾਂ 'ਚ ਜਾ ਕੇ ਬੈਠੋ। ਤੇ ਫਿਰ ਪੀਸਫੁਲੀ ਕਿੱਥੇ ਆਉਣ ਦਿੱਤਾ ਜਾ ਰਿਹਾ?
ਇੱਕ ਰਾਏ ਸਾਹਿਬ, ਇਹ ਗੱਲ ਦੱਸਿਓ, ਤੁਸੀਂ ਇਹ ਸ਼ਬਦ ਵਰਤਿਆ ਲੌਂਗੋਵਾਲ ਸਾਹਿਬ ਨੇ ਵੀ ਜਦੋਂ ਤੱਕ ਤਸ਼ੱਦਦ ਸਰਕਾਰ ਨਹੀਂ ਕਰਦੀ, ਰਸਤੇ ਨਹੀਂ ਖੋਲਦੀ, ਅਸੀਂ ਅੱਗੇ ਨਹੀਂ ਜਾਵਾਂਗੇ।
ਬਿਲਕੁਲ। ਹੂੰ ਹੂੰ
ਤੇਰਾਂ ਤੇ ਚੌਦਾਂ ਤਰੀਕ ਨੂੰ ਇੱਥੇ ਤਸ਼ੱਦਦ ਹੋਇਆ, ਕਈ ਕਿਸਾਨ ਜ਼ਖਮੀ ਹੋਏ, ਇੱਕੀ ਦਾ ਫਿਰ ਤੁਸੀਂ ਐਲਾਨ ਕੀਤਾ। ਕੀ ਇਹ ਗੱਲ ਤੇਰਾਂ ਤੇ ਚੌਦਾਂ ਤੋਂ ਬਾਅਦ ਨਹੀਂ ਸੀ ਹੋ ਸਕਦੀ? ਕਿੰਨਾ ਕੁਝ ਟਲ ਸਕਦਾ ਸੀ?
ਨਹੀਂ, ਦੇਖੋ ਗੱਲ, ਇੱਕ ਮਿੰਟ, ਦੇਖੋ, ਇਹ ਗੱਲ ਪਹਿਲੀ ਵਾਰ ਇਸ ਤਰ੍ਹਾਂ ਦਾ ਦੇਖਣ ਨੂੰ ਮਿਲਿਆ। ਅਥਰੂ ਗੈਸ ਪਹਿਲਾਂ ਵੀ ਚੱਲਦੇ ਦੇਖਿਆ, ਲਾਠੀ ਚਾਰਜ ਪਹਿਲਾਂ ਵੀ ਹੁੰਦਾ ਦੇਖਿਆ, ਪਰ ਪਹਿਲਾਂ ਐ ਗੋਲੀਆਂ ਨਾਲ ਕਿਸਾਨ ਮਾਰ ਦੇਣੇ ਇਹ ਨਹੀਂ ਦੇਖਿਆ। ਜੇ ਸਰਕਾਰ ਇੱਕ ਪਾਸੇ ਹਥਿਆਰ ਕਿਸਾਨਾਂ ਤੇ ਸਿੱਧੇ ਗੋਲੀਆਂ ਮਾਰ ਕੇ ਕਤਲ ਕਰਨ ਤੇ ਉਤਰੀ ਹੋਈ ਸਰਕਾਰ ਹੈ ਤੇ ਦੂਜੇ ਪਾਸੇ ਖਾਲੀ ਹੱਥ ਲੋਕ ਨੇ, ਐ ਲੋਕਾਂ ਨੂੰ ਲੜਾਉਣਾ ਕਿਸੇ ਸਮੇਂ ਦਾ ਪਾਰਟ ਨਹੀਂ ਹੋਇਆ ਕਰਦਾ, ਕਿਉਂਕਿ ਜਿੰਨਾ ਚਿਰ ਮੂਹਰੋਂ ਗੱਲ ਨੂੰ ਅੰਗ ਨਹੀਂ ਲੈਂਦੇ ਉਹਦਾ ਜਾਇਜ਼ਾ ਬਣਾਉਣਾ। ਫੇਰ ਵੀ ਪਰ ਅਸੀਂ ਇਹ ਪੋਜੀਸ਼ਨ ਨੂੰ ਤਾਂ ਲਈ ਬੈਠੇ ਆ ਕਿ ਅਸੀਂ ਆਪਦਾ ਹੱਕ ਹੈ ਜਿਹੜਾ ਆਪਦੀ ਰਾਜਧਾਨੀ ਦੇ ਵਿੱਚ ਜਾ ਕੇ ਅੰਦੋਲਨ ਕਰਨ ਦਾ, ਉਹਨੂੰ ਬਹਾਲ ਕਰਾਉਣ ਤੱਕ ਅਸੀਂ ਹਰ ਹੀਲੇ ਕੋਸ਼ਿਸ਼ ਕਰਾਂਗੇ ਵੀ ਸਰਕਾਰ ਇਸ ਜ਼ਬਰ ਤੋਂ ਵਾਪਸ ਮੁੜੇ।
ਤੁਸੀਂ ਬਾਕੀ ਗੁੱਟ ਹੈ ਆਪਕੇ ਕਿਸਾਨੋਂ ਕੇ ਬੋਲ ਰਹੇ ਹੋ, ਤੁਸੀਂ ਹੁਣ ਕਹਿੰਦੇ ਆ ਵੀ ਅਸੀਂ ਮਾਵਾਂ ਦੇ ਪੁੱਤ ਨਹੀਂ ਮਰਾਉਣੇ। ਤੁਹਾਡੀਆਂ ਹੀ ਪ੍ਰੈਸ ਕਾਨਫਰੰਸਾਂ ਤੋਂ ਇਹ ਗੱਲ ਕਹੀ ਜਾਂਦੀ ਵੀ ਅਸੀਂ ਗੋਲੀਆਂ ਤੋਂ ਨਹੀਂ ਡਰਦੇ, ਅਸੀਂ ਮਰਨ ਤੋਂ ਨਹੀਂ ਡਰਦੇ। ਕੀ ਫਿਰ ਇਦਾਂ ਦੇ ਬਿਆਨ ਦੇਣਾ ਠੀਕ ਸੀ ਤੁਹਾਡੇ ਲਈ?
ਦੇਖੋ, ਗੱਲ ਇਹ ਹੈ, ਐਦੂ ਪਹਿਲਾਂ ਅਥਰੂ ਗੈਸ ਦੇ ਗੋਲੇ ਵੀ ਚੱਲਦੇ ਰਹੇ, ਪਲਾਸਟਿਕ ਦੀਆਂ ਗੋਲੀਆਂ ਹਰ ਮੋੜ ਤੇ ਵੱਜਦੀਆਂ ਰਹੀਆਂ, ਬੰਦੇ ਜ਼ਖਮੀ। ਇਹ ਤਾਂ ਕਿਤੇ ਸਬਜ਼ ਨਹੀਂ ਕਿਹਾ ਵੀ ਸਾਡੇ ਐਸਐਲਆਰ ਦੇ ਫਾਇਰ ਮਾਰੋ, ਅਸੀਂ ਤਾਂ ਉਹਨਾਂ ਤੋਂ ਵੀ ਨਹੀਂ ਡਰਦੇ, ਸਾਡੇ ਤੇ ਬਾਰਾਂ ਬੋਰ ਦੇ ਫਾਇਰ ਮਾਰ ਦਿਓ, ਇਹ ਤਾਂ ਨਹੀਂ ਕਿਤੇ ਕਿਹਾ।
ਨਹੀਂ ਨਹੀਂ, ਇਦਾਂ ਦੇ ਕਹਿੰਦੇ ਅਸੀਂ ਮਰਨੋਂ ਨਹੀਂ ਡਰਦੇ।
ਇਹ ਤਾਂ ਇਹ ਤਾਂ ਮਰ ਹੀ ਰਹੇ ਨੇ ਕਿਸਾਨ ਤਾਂ।
ਮਾੜਾ ਜਿਹਾ ਇੱਕ ਮਿੰਟ, ਲੰਗੋਵਾਲ ਸਾਹਿਬ, ਇੱਕ ਇੱਕ ਮਿੰਟ।
ਜੇ ਜੇ ਗੱਲਾਂ ਜੇ ਆਪਾਂ ਹੁਣ ਜਿਹੜੀਆਂ ਕਰਦੇ ਪਏ ਆ, ਜੇ ਉਹੀ ਗੱਲਾਂ ਆਪਾਂ ਤੇਰਾਂ
ਇੱਕ ਮਿੰਟ। ਦੇਖੋ, ਇੱਕ ਮਿੰਟ।
ਮੈਂ ਐਡ ਕਰਦਾ, ਰਾਏ ਸਾਹਿਬ ਦਾ ਬਿਆਨ ਸੀਗਾ ਕਿ ਅਸੀਂ ਗੋਲੀ ਖਾ ਕੇ ਮਰ ਜਾਂਗੇ ਪਰ ਮਰਨ ਵਰਤ ਤੇ ਨਹੀਂ ਬੈਠਾਂਗੇ, ਭੁੱਖ ਹੜਤਾਲ ਨਹੀਂ ਕਰਾਂਗੇ। ਇਹ ਰਾਏ ਸਾਹਿਬ ਦਾ ਬਿਆਨ ਸੀਗਾ।
ਨਹੀਂ, ਐਸ ਐਸ ਅੰਦੋਲਨ ਦੌਰਾਨ ਕਦੇ ਬਿਆਨ ਨਹੀਂ ਇਹ ਦਿੱਤਾ।
ਅਸੀਂ ਕਰ ਵੀ ਨਹੀਂ ਰਹੇ ਭੁੱਖ
ਮੇਰੇ ਇੰਟਰਵਿਊ ਤੇ
ਮੈਂ ਨਹੀਂ, ਐਸ ਅੰਦੋਲਨ ਦੌਰਾਨ ਨਹੀਂ ਦਿੱਤਾ, ਉਹ ਪਿਛਲੇ ਅੰਦੋਲਨ ਦੀ ਗੱਲ ਹੈ, ਉਹ ਐਸ ਅੰਦੋਲਨ ਦੌਰਾਨ ਇਹ ਬਿਆਨ ਨਹੀਂ ਆਇਆ।
ਰਾਏ ਸਾਹਿਬ, ਲੌਂਗੋਵਾਲ ਸਾਹਿਬ, ਇਹ ਕਿਉਂ ਲੱਗ ਰਿਹਾ ਕਿ ਅੱਜ
ਜਵਾਬ ਲੈ ਲਓ ਭਾਈ, ਇੱਕ ਮਿੰਟ ਬਾਈ ਜੀ, ਇੱਕ ਮਿੰਟ, ਪਹਿਲਾਂ ਜਵਾਬ ਲੈ ਲਓ।
ਹਾਂਜੀ।
ਤੁਸੀਂ ਜਵਾਬ ਦਿਓ ਕਿ ਪਹਿਲਾਂ ਕਿਉਂ ਇਦਾਂ ਦੀ ਬਿਆਨਬਾਜ਼ੀ ਹੁੰਦੀ ਰਹੀ ਹੈ ਵੀ ਅਸੀਂ ਮਰਨੋਂ ਨਹੀਂ ਡਰਦੇ, ਅਸੀਂ ਅੱਗੇ ਵਧਾਂਗੇ ਗੋਲੀਆਂ।
ਇੱਕ ਮਿੰਟ।
ਜੇ ਤੇਰਾਂ ਚੌਦਾਂ ਤੋਂ ਬਾਅਦ ਹੀ ਇਹ ਗੱਲ ਹੋ ਜਾਂਦੀ, ਅੱਜ ਕਰਨ ਵੀ ਸਾਡੇ 'ਚ ਹੁੰਦਾ ਤੇ ਨਾ ਜਿਹੜੇ ਤਿੰਨ ਚਾਰ ਸੌ ਕਿਸਾਨ ਸਾਡੇ ਅ, ਜ਼ਖਮੀ ਹੋਏ ਆ।
ਇੱਕ ਮਿੰਟ ਜੀ, ਬੋਲਣਾ ਬੋਲਣਾ ਜੀ।
ਦੇਖੋ, ਇੱਕ ਪਹਿਲਾਂ ਵਰਤਾਂਤ ਇਹ ਸਿਰਜਿਆ ਜਾ ਰਿਹਾ ਸੀ ਵੀ ਇਹ ਜਾਣਾ ਨਹੀਂ ਚਾਹੁੰਦੇ, ਜਿੱਥੇ ਬੈਰੀਕੇਡ ਲੱਗੇ ਹੋਏ ਉੱਥੇ ਬਹਿ ਜਾਣਗੇ। ਅਸੀਂ ਇਮਾਨਦਾਰੀ ਨਾਲ ਐਲਾਨ ਕੀਤਾ ਸੀ ਵੀ ਸਾਡਾ ਫੈਸਲਾ ਦਿੱਲੀ ਕੂਚ ਦਾ ਵਾ, ਅਸੀਂ ਦਿੱਲੀ ਜਾਵਾਂਗੇ, ਤੇ ਤੁਹਾਡੇ ਸਾਹਮਣੇ ਹਰ ਸੰਭਵ ਕੋਸ਼ਿਸ਼ ਕੀਤੀ। ਇਹ ਨਹੀਂ ਸੀਗਾ ਵੀ ਲੀਡਰ ਪਿੱਛੇ ਸੀ, ਲੀਡਰ ਵੀ ਗਏ ਮੂਹਰੇ, ਸਭ ਕੁਝ। ਆਪਾਂ ਪੂਰੀ ਕੋਸ਼ਿਸ਼ ਕੀਤੀ, ਤੇਰਾਂ ਨੂੰ ਵੀ ਕੀਤੀ, ਚੌਦਾਂ ਨੂੰ ਵੀ ਕੀਤੀ, ਇੱਕੀ ਨੂੰ ਵੀ ਕੀਤੀ, ਪਰ ਉਸ ਤੋਂ ਬਾਅਦ ਨਤੀਜਾ ਕੀ ਹੋਇਆ ਆਪਣਾ? ਉਹਨਾਂ ਨੇ ਸਿੱਧੀਆਂ ਫ- ਜਿਹੜੀ ਲੌਂਗੋਵਾਲ ਸਾਹਿਬ ਨੇ ਗੱਲ ਕਹੀ ਆ, ਸਿੱਧੀਆਂ ਗੋਲੀਆਂ ਮਾਰਨੀਆਂ ਸ਼ੁਰੂ ਕਰਤੀਆਂ। ਹੁਣ ਹਾਲਾਤ ਆਪਾਂ ਨੂੰ ਦੇਖਣੇ ਪੈਣਗੇ ਨਾ, ਜਾਂ ਸਾਨੂੰ ਐ ਜਿਹੜੇ ਤੁਸੀਂ ਕਹਿ ਰਹੇ ਆ, ਤੁਹਾਡੇ ਪਹਿਲੇ ਸਵਾਲ ਦਾ ਜਵਾਬ ਆ ਵੀ ਜਾਂ ਤਾਂ ਅਸੀਂ ਇਮਾਨਦਾਰੀ ਨਾਲ ਕੋਸ਼ਿਸ਼ ਨਾ ਕੀਤੀ ਹੋਵੇ, ਪੂਰੇ ਪੰਜਾਬ ਨੇ ਵੇਖਿਆ, ਪੂਰੇ ਦੇਸ਼ ਨੇ ਦੇਖਿਆ, ਆਗੂਆਂ ਨੇ ਅੱਗੇ ਹੋਏ ਕੋਸ਼ਿਸ਼ ਕੀਤੀ। ਪਰ ਹੁਣ ਸਵਾਲ ਦੂਜਾ ਵੀ ਹੈ ਨਾ ਕਿ ਅਸੀਂ ਇੱਥੇ ਵੀ ਮੋਰਚਾ ਚਲਾ ਸਕਦੇ ਹਾਂ, ਬਜਾਏ ਇਹਦੇ ਕਿ ਅਸੀਂ ਆਪਦੇ ਬਹੁਤ ਸਾਰੇ ਨੌਜਵਾਨ ਸ਼ਹੀਦ ਕਰਾ ਲਈਏ। ਅਸੀਂ ਕੋਸ਼ਿਸ਼ ਕੀਤੀ ਆ, ਇਮਾਨਦਾਰੀ ਨਾਲ ਕੀਤੀ ਆ। ਇਸ ਕਰਕੇ ਜਿਹੜਾ ਤੁਹਾਡੇ ਸਵਾਲ ਦਾ ਜਵਾਬ ਆ ਵੀ ਪਹਿਲਾਂ ਕਿਉਂ ਨਹੀਂ ਕੀਤਾ, ਪਹਿਲਾਂ ਇਹ ਵਰਤਾਂਤ ਸਿਰਜਿਆ ਜਾ ਰਿਹਾ ਸੀ ਵੀ ਇਹ ਲੀਡਰਸ਼ਿਪ ਡਰਾਮਾ ਕਰਦੀ ਆ, ਇਹ ਕਰਨਾ ਨਹੀਂ ਚਾਹੁੰਦੀ।
ਆਪਣਾ ਆਪ ਦਿਖਾਉਣ ਲਈ ਫਿਰ ਸ਼ਹੀਦ ਕਰਾ ਲਿਆ।
ਨਾ ਜੀ ਨਾ, ਬਿਲਕੁਲ ਨਹੀਂ। ਮੈਂ ਦੇਖੋ ਕੀ ਕਹਿ ਰਿਹਾ ਮੈਂ, ਇੱਕ ਮਿੰਟ, ਮੈਂ ਕੀ ਕੀ ਕਹਾਂ, ਜੇ ਵਰਤਾਂਤ ਪਹਿਲਾਂ ਕੀ ਸਿਰਜਿਆ ਸੀਗਾ, ਜੇ ਤਾਂ ਲੀਡਰਸ਼ਿਪ ਪਿੱਛੇ ਹੋਵੇ, ਮੁੰਡੇ ਅੱਗੇ ਹੋਣ, ਫਿਰ ਤਾਂ ਸਾਡੇ ਤੇ ਜਾਇਜ਼ ਸਵਾਲ ਆ। ਅਸੀਂ ਤਾਂ ਤੁਸੀਂ ਸਾਰੇ ਵਿੱਚ ਰਹੇ ਆ, ਅਸੀਂ ਤਾਂ ਆਪ ਮੂਹਰੇ ਰਹੇ ਆ। ਹਰ ਕੁਛ ਮੇਰੀ ਗੱਲ ਸਮਝੋ ਨਾ, ਮੇਰੀ ਗੱਲ ਮੇਰੀ ਗੱਲ ਸਮਝੋ। ਅਸੀਂ ਸਿਰਫ ਜਿਹੜਾ ਐਲਾਨ ਕੀਤਾ ਸੀ ਵੀ ਦਿੱਲੀ ਜਾਵਾਂਗੇ, ਉਹ ਤੇ ਫੁੱਲ ਚੜਾਏ ਆ, ਪੂਰਾ ਜ਼ੋਰ ਲਾਇਆ। ਹੁਣ ਪਰ ਇੱਕ ਸ- ਤਾਕਤ ਆ ਆਪਣੀ ਸਰਕਾਰ ਦੀ, ਤਾਕਤ ਆ, ਮਿਲਟਰੀ ਤਾਕਤ ਆ, ਆਪਾਂ ਖਾਲੀ ਹੱਥ ਆ, ਆਪਣਾ ਕੋਈ ਮੇਚ ਨਹੀਂਗਾ। ਅਸੀਂ ਸੰਘਰਸ਼ ਵਾਲੇ ਬੰਦੇ ਆ, ਉਹ ਇੱਕ ਅ, ਜ- ਨੀਮ ਫੌਜੀ ਵਾਲਾ, ਫਿਰ ਸਾਡਾ ਮੇਚ ਤਾਂ ਨਹੀਂ ਨਾ ਕੋਈ ਹੈਗਾ।
ਕਹਿ ਚੁੱਕੀ ਹੈ ਕਿ ਦਬਾਅ ਹੇਠ ਆ ਗਏ ਹੋ ਤੁਸੀਂ।
ਨਹੀਂ, ਕੋਈ ਦਬਾਅ ਦਬਾਅ ਕੋਈ ਨਹੀਂ।
ਨਾ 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 ਨਾ, ਇਹ ਨਹੀਂ ਨਹੀਂ ਨਹੀਂ, ਦੇਖੋ, ਨਾ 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 ਨਾ, ਇੱਕ ਮਿੰਟ, ਇੱਕ ਮੇਰੀ
ਦਿੱਲੀ ਜਾਣ ਦੀ ਕਾਲ ਬਰਕਰਾਰ ਹੈ। ਦਿੱਲੀ ਜਾਣ ਦੀ, ਇੱਕ ਮਿੰਟ ਜੀ, ਇੱਕ ਮਿੰਟ, ਦਿੱਲੀ ਜਾਣ ਦੀ ਕਾਲ ਬਰਕਰਾਰ ਹੈ, ਕੋਈ ਦਬਾਅ ਹੇਠ ਨਹੀਂ।
ਤੁਹਾਨੂੰ ਉਮੀਦ ਹੈ ਗੋਲੀਆਂ ਚੱਲਣਗੀਆਂ।
ਕੋਈ ਦਬਾਅ
ਪਰ ਇੱਕ ਕਲੀਅਰ ਕੱਟ ਹੈ, ਲੋਕਤੰਤਰ 'ਚ ਕੀ, ਮੈਂ ਤੁਹਾਡੇ ਕੋਲੋਂ ਹੀ ਤੁਹਾਨੂੰ ਤੁਹਾਨੂੰ ਸਵਾਲ ਕਰਦਾ ਕਿ ਲੋਕਤੰਤਰ 'ਚ ਜਾਇਜ਼ ਹੈ ਕਿ ਗੋਲੀਆਂ ਮਾਰੀਆਂ ਜਾਣ ਤਾਂ ਗੋਲੀਆਂ ਖਾਧੀਆਂ ਜਾਣ? ਇਹ ਲੋਕਤੰਤਰ ਨਹੀਂ ਕਹਿੰਦਾ। ਫਿਰ ਜੇ ਲੋਕਤੰਤਰ ਨਹੀਂ ਕਹਿੰਦਾ ਤੇ ਜੇਕਰ ਸਾਡੀ ਸਰਕਾਰ ਆਪਣੀ ਸਦਬੁੱਧੀ ਛੱਡ ਚੁੱਕੀ ਹੈ, ਉਹ ਜ਼ਬਰ ਤੇ ਆ ਚੁੱਕੀ ਹੈ, ਉਹ ਲੋਕਾਂ ਨੂੰ ਗੋਲੀਆਂ ਮਾਰਨ ਤੇ ਆ ਚੁੱਕੀ ਹੈ, ਤੇ ਫਿਰ ਸਾਨੂੰ ਆਪਣੀ ਸਦਬੁੱਧੀ ਤੇ ਤਾਂ ਰਹਿਣਾ ਚਾਹੀਦਾ ਹੈ। ਇਸ ਕਰਕੇ ਅਸੀਂ ਬਿਲਕੁਲ ਇਹ ਅੰਦੋਲਨ ਸਾਡਾ ਜਾਰੀ ਰਹੇਗਾ। ਸੰਘਰਸ਼ ਕਦੇ ਪਿੱਛੇ ਨਹੀਂ ਹਟਿਆ, ਸੰਘਰਸ਼ ਜਿੱਤ ਤੱਕ ਜਾਏਗਾ ਔਰ ਕਲੀਅਰ ਕੱਟ ਹੈ ਵੀ ਇਹ ਗੋਲੀਆਂ ਤੋਂ ਅਸੀਂ ਆਪਣੇ ਬੱਚਿਆਂ ਨੂੰ ਬਚਾਉਣਾ।